ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan Channel ਤੇ ਸਵਾਗਤ ਹੈ। ਇੱਕ ਗੰਭੀਰ ਤੇ ਅਫਸੋਸਜਨਕ ਘਟਨਾ ਸਾਡੇ ਮਨਾਂ ਨੂੰ ਝੰਜੋੜ ਰਹੀ ਹੈ। ਸੱਚ ਇਹ ਹੈ ਕਿ ਸਿਰਫ ਇਹ ਇੱਕ ਮਾਤਾ ਦੀ ਚੂੜੀ ਚੋਰੀ ਨਹੀਂ, ਇਹ ਸਾਡੀ ਕੌਮੀ ਆਸਥਾ, ਸਾਡੀ ਰਵਾਇਤੀ ਲਾਜ ਤੇ ਗੁਰਸਿੱਖੀ ਦੇ ਰੂਹਾਨੀ ਸੰਸਕਾਰਾਂ ਦੀ ਚੋਰੀ ਸੀ। ਅੰਮ੍ਰਿਤਸਰ ਸਾਹਿਬ ਦੇ ਪਵਿੱਤਰ GurdwaraSahib Chheharta Sahib ਵਿੱਚ ਇੱਕ ਬਜ਼ੁਰਗ ਮਾਤਾ ਆਈ ਸੀ। ਉਹਨਾਂ ਦੇ ਹੱਥਾਂ ਵਿੱਚ ਚੂੜੀਆਂ ਸਨ। ਇਹ ਸੋਨੇ ਦੀਆਂ ਚੂੜੀਆਂ ਸਨ, ਬਹੁਤ ਕੀਮਤੀ ਸਨ। ਇਹ ਚੂੜੀਆਂ ਸਿਰਫ ਕੀਮਤੀ ਨਹੀਂ, ਇਹ ਉਸ ਮਾਤਾ ਦੀਆਂ ਉਮਰ ਭਰ ਦੀਆਂ ਯਾਦਾਂ, ਭਰੋਸੇ ਤੇ ਪਵਿੱਤਰਤਾ ਦੀਆਂ ਭਾਵਨਾਵਾਂ ਦੀਆਂ ਨਿਸ਼ਾਨੀਆਂ ਸਨ। ਪਰ ਉਹ ਚੂੜੀਆਂ ਚੋਰੀ ਹੋ ਗਈਆਂ। ਇਹ ਕਿਸੇ ਲੁਟੇਰੇ ਨੇ ਨਹੀਂ, ਕਿਸੇ ਗੁੰਡੇ ਨੇ ਨਹੀਂ, ਪਰ ਸਾਦੀਆਂ ਜਿਹੀਆਂ ਲੱਗਦੀਆਂ ਕੁਝ ਬੀਬੀਆਂ ਨੇ, ਜਿਨ੍ਹਾਂ ਨੇ ਗੁਰੂ ਦੀ ਚੌਕਠ ਨੂੰ ਵੀ ਆਪਣੀ ਹਿਰਾਸ ਦਾ ਠਿਕਾਣਾ ਬਣਾ ਲਿਆ। ਜਦੋਂ ਗੁਰੂ ਦੇ ਦਰ ਤੇ ਇੱਕ ਬਜ਼ੁਰਗ ਮਾਤਾ ਦੀਆਂ ਚੂੜੀਆਂ ਉਤਾਰ ਲੈਣ ਵਾਲਾ ਹੌਸਲਾ ਕਿਸੇ ਗਰੋਹ ਵਿੱਚ ਆ ਜਾਵੇ, ਤਾਂ ਸਾਨੂੰ ਸੋਚਣਾ ਪਏਗਾ ਕਿ ਅਸੀਂ ਕਿਹੜੇ ਪਾਸੇ ਵੱਲ ਵਧ ਰਹੇ ਹਾਂ। ਇਹ ਘਟਨਾ ਸਾਡੀ ਧਾਰਮਿਕ ਆਸਥਾ ਨੂੰ ਸਵਾਲਾਂ ਵਿੱਚ ਖੜ੍ਹਾ ਕਰ ਰਹੀ ਹੈ। ਸਾਡੀ ਪੀੜ੍ਹੀ ਨੂੰ ਕਿਸੇ ਨੇ ਇਹ ਨਹੀਂ ਸਿਖਾਇਆ ਕਿ ਗੁਰਦੁਆਰੇ ਚੌਂਕਾਂ ਦੇ ਸੱਥਰ ਤੇ ਸਿਰਫ ਦਾਤ ਨਹੀਂ, ਸ਼ਰਮ ਵੀ ਛੱਡੀ ਜਾਂਦੀ ਹੈ। ਸਾਡੀਆਂ ਮਾਵਾਂ, ਭੈਣਾਂ, ਧੀਆਂ ਗੁਰਸਿੱਖੀ ਦੀਆਂ ਮਿਸਾਲਾਂ ਦੇ ਰਹੀਆਂ ਹਨ। ਮਾਤਾ ਭਾਗੋ ਨੇ ਲੰਗਰ ਚਲਾਇਆ ਤੇ ਮਾਤਾ ਗੁਜਰੀ ਨੇ ਸੀਸ ਦੇ ਦਾਣੇ ਲਾਏ ਸਨ। ਮਾਤਾ ਸਾਹਿਬ ਕੌਰ ਨੇ ਖਾਲਸੇ ਨੂੰ ਅੰਮ੍ਰਿਤ ਦੇ ਰਾਹੀਂ ਜੋੜਿਆ। ਪਰ ਅੱਜ ਕੁਝ ਬੀਬੀਆਂ ਨੇ ਗੁਰੂ ਘਰ ਦੀਆਂ ਚੋਰੀਆਂ ਕਰਕੇ ਇਸ ਪਵਿੱਤਰ ਸੰਪਰਦਾ ਨੂੰ ਲਾਜ ਲਾਉਣ ਦੀ ਕੋਸ਼ਿਸ਼ ਕੀਤੀ। ਇਹ ਕੋਈ ਇੱਕ ਦਿਨ ਦੀ ਘਟਨਾ ਨਹੀਂ। ਗੁਰਦੁਆਰੇ ਦੇ ਆਲੇ ਦੁਆਲੇ ਕਈ ਵਾਰ ਗਰੋਹ ਬਣੇ ਹੁੰਦੇ ਹਨ, ਕਈ ਭੀਖ ਮੰਗਣ ਵਾਲੇ, ਕਈ ਲੋਕਾਂ ਨੂੰ ਧੱਕੇ ਨਾਲ ਹਟਾਉਣ ਵਾਲੇ, ਤੇ ਹੁਣ ਇਹ ਵੀ ਦੇਖਣ ਨੂੰ ਆ ਰਿਹਾ ਹੈ ਕਿ ਮਹਿਲਾਵਾਂ ਦੀਆਂ ਟੋਲੀਆਂ ਜੋ ਆਪਣੇ ਆਪ ਨੂੰ ਧਾਰਮਿਕ ਜਥੇਬੰਦੀਆਂ ਦੀ ਓਟ ਵਿੱਚ ਲੁਕਾ ਕੇ ਚੋਰੀਆਂ ਕਰ ਰਹੀਆਂ ਹਨ। ਇਹ ਮਾਮਲਾ ਸਿਰਫ ਮਾਤਾ ਦੀ ਚੂੜੀ ਲੈ ਜਾਣ ਦਾ ਨਹੀਂ, ਇਹ ਸਾਡੀ ਸਮੂਹਿਕ ਅਸਫਲਤਾ, ਇਹ ਸਾਡੀ ਮੌਲਿਕਤਾ ਦੇ ਖਿਲਾਫ ਇੱਕ ਝਟਕਾ ਹੈ। ਸਾਡੀ ਗੁਰੂ ਸਾਹਿਬ ਸਿਖਲਾਈ ਸਾਨੂੰ ਦੱਸਦੀ ਹੈ, ਧੰਨ ਸੋ ਤੇਰਾ ਥਾਨ ਹੈ ਜਿੱਥੇ ਸਾਧਾ ਵਾਸ। ਜੇ ਗੁਰੂ ਦੇ ਸਥਾਨ ਤੇ ਚੋਰ ਦਾ ਵਾਸਾ ਪਾ ਲੈਣ, ਤਾਂ ਅਸੀਂ ਕਿਹੜੀ ਗੁਰਸਿੱਖੀ ਦੀ ਗੱਲ ਕਰ ਰਹੇ ਹਾਂ? ਮਰਿਆਦਾ ਸਿਰਫ਼ ਪੁਸ਼ਾਕ, ਦਸਤਾਰ ਜਾਂ ਚੋਲੇ ਵਿੱਚ ਨਹੀਂ ਹੁੰਦੀ। ਮਰਿਆਦਾ ਇੱਕ ਜੀਵਨ ਰੀਤ ਹੈ। ਗੁਰੂ ਘਰ ਦਾ ਸਤਿਕਾਰ ਕਰਨਾ, ਉੱਥੇ ਆਉਣ ਵਾਲਿਆਂ ਦੀ ਲਾਜ ਰੱਖਣਾ, ਬਜ਼ੁਰਗਾਂ ਦੇ ਪੈਰ ਛੂਹ ਕੇ ਅਸੀਸ ਲੈਣੀ, ਇਹ ਸਾਡਾ ਸੱਭਿਆਚਾਰ ਹੈ। ਪਰ ਜਦੋਂ ਉਲਟਾ ਅਸੀਂ ਹੀ ਉਹਨਾਂ ਦੇ ਹੱਥਾਂ ਦੀਆਂ ਚੂੜੀਆਂ ਉਤਾਰ ਲਈਏ, ਤਾਂ ਇਹ ਸੰਸਕਾਰ ਨਹੀਂ, ਸੰਕਟ ਬਣ ਜਾਂਦਾ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣਾ ਕੰਟਰੋਲ ਸਖਤ ਕਰਨਾ ਚਾਹੀਦਾ ਹੈ। ਸੰਗਤ ਨੂੰ ਜਾਗਰੂਕ ਹੋਣਾ ਪਵੇਗਾ। ਸਿਰਫ਼ ਮੱਥਾ ਟੇਕਣਾ ਨਹੀਂ, ਚੌਕਸੀ ਵੀ ਜ਼ਰੂਰੀ ਹੈ। ਅਤੇ ਸਭ ਤੋਂ ਵੱਧ ਸਿੱਖ ਧਰਮ ਦੀ ਅਸਲ ਸਿਖਲਾਈ ਨੂੰ ਗੁਰੂ ਘਰ ਵਿੱਚ ਦੁਬਾਰਾ ਜਾਗਰੂਕ ਕਰਨਾ ਪਵੇਗਾ। ਜੇ ਤੁਹਾਨੂੰ ਇਹ ਵਿਚਾਰ ਸੱਚ ਵਿੱਚ ਚੰਗੇ ਲੱਗੇ ਹੋਣ, ਤਾਂ ਕਿਰਪਾ ਕਰਕੇ ਆਪਣੇ ਵਿਚਾਰ ਸਾਂਝੇ ਕਰੋ ਤੇ ਲਾਈਕ ਕਰੋ ਤੇ ਅੱਗੇ ਵਧਾਓ, ਤਾਂ ਜੋ ਗੁਰੂ ਦੀ ਪਵਿੱਤਰਤਾ ਨੂੰ ਦੁਬਾਰਾ ਉੱਚੇ ਸਿਧਾਂਤਾਂ ਤੇ ਖੜ੍ਹਾ ਕੀਤਾ ਜਾਵੇ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।